ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਸਕੂਟਰ ਸਵਾਰ ਸਵਰਨ ਸਿੰਘ ਦੇ ਐਕਸੀਡੈਂਟ ਮਾਮਲੇ 'ਚ ਪੰਜਾਬ ਪੁਲਿਸ ਝੁਕ ਗਈ। ਬਾਦਲ ਪਰਿਵਾਰ ਦੀ ਡੱਬਵਾਲੀ ਟਰਾਂਸਪੋਰਟ ਕੰਪਨੀ ਦੀ ਮਰਸੀਡੀਜ਼ ਬੱਸ ਜ਼ਬਤ ਕਰ ਲਈ ਗਈ ਹੈ। ਡਰਾਈਵਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਰੋਪੜ ਦੇ ਨੇੜੇ ਪਿੰਡ ਵਾਲੇ ਸੀਐਮ ਦੀ ਬੱਸ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਕੱਲ ਤੋਂ ਹਾਈਵੇ ਜਾਮ ਕਰਕੇ ਬੈਠੇ ਸੀ। ਪੁਲਿਸ ਨੇ ਪਹਿਲਾਂ ਕਾਰ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ। ਪ੍ਰਦਰਸ਼ਨ ਤੇ ਚੜ੍ਹਦੇ ਸਿਆਸੀ ਰੰਗ ਨੂੰ ਦੇਖ ਪੁਲਿਸ ਨੇ ਕਾਰ ਡਰਾਈਵਰ ਦੇ ਖਿਲਾਫ ਦਰਜ FIR ਵਿੱਚ ਹੀ ਕੀਤਾ ਬੱਸ ਡਰਾਈਵਰ ਨੂੰ ਗ੍ਰਿਫਤਾਰ। ਹਾਦਸੇ 'ਚ ਮਾਰੇ ਗਏ ਸਵਰਨ ਸਿੰਘ ਦਾ ਸੰਸਕਾਰ ਕੱਲ ਕੀਤਾ ਜਾਵੇਗਾ।
एस एस पी साहब, क्या फैसला हुआ है दोनों पार्टियों में?
ਦੇਖੋ, ਸਵੇਰ ਤੋਂ ਹੀ ਜਿਹੜੀ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋ ਰਹੀ ਸੀਗੀ, ਉਹਨਾਂ ਦਾ ਇਹੀ ਵਰਸ਼ਨ ਸੀਗਾ ਵੀ ਜਿਹੜਾ ਮੌਕੇ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਕੋਈ ਬੱਸ ਸੀਗੀ ਜਿਹੜੀ ਉਹ ਟੱਕਰ ਮਾਰ ਕੇ ਗਈ ਹੈ ਸਕੂਟਰ ਨੂੰ। ਅਸੀਂ ਕੱਲ੍ਹ ਹੀ ਕੇਸ ਰਜਿਸਟਰ ਕਰ ਲਿਆ ਸੀਗਾ। ਇੱਕ ਕਾਰ ਨੂੰ ਕਸਟਡੀ 'ਚ ਲਿਆ ਗਿਆ ਸੀ ਜਿਹੜੀ ਮੌਕੇ ਤੇ ਐਕਸੀਡੈਂਟ ਹਾਲਤ 'ਚ ਪਾਈ ਗਈ ਸੀ ਔਰ ਉਹਦੇ ਚਾਲਕ ਦੀ ਵੀ ਅਰੈਸਟ ਪਾਈ ਸੀ। ਜਦੋਂ ਇਹ ਬੱਸ ਵਾਲੀ ਗੱਲ ਆਈ ਤਾਂ ਅਸੀਂ ਟੋਲ ਪਲਾਜ਼ਾ ਤੋਂ ਬਕਾਇਦਾ ਉਸ ਬੱਸ ਦਾ ਨੰਬਰ ਲੈ ਕੇ ਕੱਲ ਰਾਤ ਹੀ ਬੱਸ ਨੂੰ ਵੀ ਕਸਟਡੀ 'ਚ ਲਿਆ ਤੇ ਅੱਜ ਹੀ ਡੀਜੀਪੀ ਸਾਹਿਬ ਨੇ ਇਸ ਕੇਸ ਦੀ ਇਨਵੈਸਟੀਗੇਸ਼ਨ ਵਾਸਤੇ ਇੱਕ ਐਸਆਈਟੀ ਫਾਰਮੂਲੇਟ ਕੀਤੀ ਹੈ।
सड़क हादसे में मारे गए स्वर्ण सिंह का परिवार अंतिम संस्कार के लिए मान गया है, प्रोटेस्ट खत्म कर दिया गया है, कल उसका अंतिम संस्कार होगा। क्या फैसला हुआ है? हमारे साथ उनके रिश्तेदार मौजूद हैं। सरबजीत जी, किस तरह से क्या फैसला हुआ है, प्रोटेस्ट किस तरह से हटाया गया?
ਜੋ ਇਹ ਧਰਨਾ ਪ੍ਰਦਰਸ਼ਨ ਕੀਤਾ ਸੀ ਜੀ, ਸਾਰੇ ਏਰੀਏ ਨੇ ਇਕੱਠਾ ਹੋ ਕੇ, ਇਹਨਾਂ ਦੀ ਮੰਗ ਸੀ ਵੀ ਜੋ ਵੀ ਪਰਿਵਾਰ ਦੀਆਂ ਮੰਗਾਂ ਸੀ ਥੋੜੀਆਂ ਬਹੁਤੀਆਂ, ਠੀਕ ਹੈ ਜੀ, ਤੇ ਇਹਨੇ ਬੱਸ ਤੇ ਜੋ ਕਹਿੰਦੇ ਸੀ ਪਰਚਾ ਦਰੂ ਡਰਾਈਵਰ ਕੰਡਕਟਰ ਤੇ, ਉਹ ਕਰਤਾ ਤੇ ਅਸੀਂ ਸੰਤੁਸ਼ਟ ਹਾਂ। ਧੰਨਵਾਦੀ ਹਾਂ ਅਸੀਂ ਇਲਾਕੇ ਦੇ ਸਾਰੇ ਨਗਰ ਦੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਸਾਥ ਦਿੱਤਾ ਜੀ।
क्या पुलिस ने आश्वासन दिया है कि जो FIR दर्ज की है, लेकिन अभी जांच की भी बात हो रही है, क्या लगता है आपको कि जांच निष्पक्ष हो पाएगी?
ਬਿਲਕੁਲ ਜੀ, ਬਿਲਕੁਲ। ਜਬ ਹੁਣ ਪ੍ਰਸ਼ਾਸਨ ਨੇ ਭਰੋਸਾ ਦਿਆ, ਮੁਤਬਰ ਬੰਦੇ ਹਾਂ ਵਿੱਚ, ਫਿਰ ਤਾਂ ਹੋਏਗੀ ਹੋਗੀ।